ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਬਾਈ ਸਤਪਾਲ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਜੀ। ਸਤਪਾਲ ਮੀਟ ਵਾਲਾ, ਪਿੰਡ ਮਹਿਰਾਜ ਆ, ਫਿਰਨੀ ਤੇ ਮਿੱਤਰੋ ਬਾਈ ਦਾ ਘਰ ਹੈ। ਬਾਈ ਦੇ ਕੋਲੇ ਚਾਰ ਕੱਟੀਆਂ, ਇੱਕ ਮਿੱਤਰੋ ਝੋਟੀ ਵਿਕਾਊ ਆ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਵੀ ਕਿੰਨੀ ਕੁ ਇਹਨਾਂ ਦੀ ਉਮਰ ਹੈ, ਕੀ ਕੀ ਇਹਦੇ ਰੇਟ ਹੈ। ਚਾਰੇ ਪੰਜੇ ਨਗ ਮਿੱਤਰੋ ਚੰਗੇ ਨੇ। ਸਭ ਤੋਂ ਪਹਿਲਾਂ ਆਪਾਂ ਕੁੰਡੀ ਝੋਟੀ ਤੋਂ ਆਪਾਂ ਸਟਾਰਟਿੰਗ ਕਰਦੇ ਹਾਂ। ਥੋੜੀ ਜੀ ਰੋਡ ਤੇ ਬੰਨੇ ਕਰਕੇ ਮਿੱਤਰੋ ਆਪਾਂ ਤੋਰ ਕੇ ਨਹੀਂ ਦਿਖਾਉਂਦੇ ਤੇ ਦੂਜੇ ਸਾਰੇ ਨਗ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਕੁੰਡੀ ਝੋਟੀ ਹੈ ਤੇ ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਆ ਮਿੱਤਰੋ। ਘੱਟੋ ਘੱਟ 3 3.5 ਮਹੀਨੇ ਸਾਂਭ ਕੇ, ਥਣ ਜੇ ਦਿਖਾ ਦਈਏ ਮਾੜੇ ਸਾਂਭ ਕੇ ਮਿੱਤਰੋ, ਇਹ ਟੀਕਾ ਲੈਣ ਵਾਲੀ ਆ। ਕੱਦ ਕਾਠ ਠੀਕ ਹੈ ਤੇ ਕੱਲਾ ਕੱਲਾ ਮਿੱਤਰੋ ਥਣ ਹੈ, ਮੋਟਾ ਥਣ ਹੈ ਤੇ ਤਾਰਾਂ ਵੈਸੇ ਦਿੰਦੀ ਆ।
12 ਦੇਈ ਜਾਂਦੀ।
ਉਹ ਵੈਸੇ 3 ਕੁ ਮਹੀਨੇ ਮਿੱਤਰੋ ਇਹਨੂੰ ਸਾਂਭਣਾ ਪੈਣਾ। ਵਜਨ ਵੀ ਚੰਗਾ ਤੇ ਚੰਗੀ ਸੰਭੀ ਵੀ ਆ। ਰੇਟ ਬਾਈ ਤੋਂ ਪੁੱਛਦੇ ਆ। ਉਮਰ ਕਿੰਨੀ ਕੁ ਹੈ ਜੀ ਇਹਦੀ?
ਉਮਰ ਵੀਰੇ 1.75 ਸਾਲ ਆ ਇਹਦੀ।
1.75 ਸਾਲ।
ਹਾਂਜੀ।
ਤੇ ਰੇਟ ਕੀ ਕਰਤਾ ਜੀ?
ਰੇਟ ਵੀਰੇ 35,000।
35,000।
ਹਾਂਜੀ।
ਓਕੇ, ਰੇਟ ਬਾਈ ਕਹਿੰਦਾ 35,000 ਹੈ ਤੇ 1.75 ਸਾਲ ਬਾਈ ਇਹਦੀ ਉਮਰ ਹੈ। ਵਜਨ ਚੰਗਾ ਤੇ ਚੰਗੀ ਸੰਭੀ ਵੀ ਆ। ਅੱਗੇ ਮਿੱਤਰੋ ਚਾਰ ਕੱਟੀਆਂ ਵਿਕਾਊ ਹੈ। ਕੱਲਾ ਕੱਲਾ ਨਗ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਕੋਈ ਚਾਰਾਂ ਦੇ ਫੋੜ ਸਾਖ ਤਾਂ ਨਹੀਂ?
ਨਾ, ਕੋਈ ਖੋਟ ਨਹੀਂ।
ਠੀਕ ਹੈ, ਇਹਨੂੰ ਤੋਰੋ ਜੀ। ਉਮਰ ਕਿੰਨੀ ਕਿੰਨੀ ਕੁ ਹੋਊ ਇਹਨਾਂ ਦੀ?
ਉਮਰ ਵੀਰੇ ਸਾਲ ਤੋਂ ਸਵਾ ਸਾਲ।
ਸਾਲ ਸਾਲ ਦੀਆਂ।
ਹਾਂਜੀ।
ਓਕੇ, ਸਿੰਗਾਂ ਤੋਂ ਮਿੱਤਰੋ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਸਾਲ ਸਾਲ ਕੁ ਉਮਰ ਹੈ। ਵਜਨ ਚੰਗੀ ਹੈ, ਚੰਗੀ ਸੰਭੀ ਵੀ ਹੈ ਤੇ ਰੇਟ ਵੀ ਆਪਾਂ ਤੁਹਾਨੂੰ ਨਾਲ ਦੀ ਨਾਲ ਮਿੱਤਰੋ ਦੱਸਦੇ ਜਾਵਾਂਗੇ। ਬਹੁਤ ਸੋਹਣੀ। ਰੇਟ ਕੀ ਕਰਨਾ ਜੀ ਆਪਾਂ?
ਰੇਟ ਵੀਰੇ ਇਹਦਾ 22,000।
22,000।
ਹਾਂਜੀ।
ਓਕੇ, ਸਾਲ ਕੁ ਦੀ ਉਮਰ ਹੈ, 22,000 ਰੇਟ ਹੈ। ਸਿੰਗ ਵੀ ਮਿੱਤਰੋ ਸੋਹਣਾ ਹੈ, ਵਜਨ ਵੀ ਚੰਗਾ ਹੈ। ਅੱਗੇ ਵੀ ਇੱਕ ਹੋਰ ਆਪਾਂ ਗੱਲ ਕਰਦੇ ਹਾਂ, ਇਹ ਵੀ ਮਿੱਤਰੋ ਬਹੁਤ ਚੰਗੀ ਝੋਟੀ ਕੱਟੀ ਤੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਖੋਲ ਲਓ, ਕੋਈ ਨਹੀਂ।
ਕੜਾ ਜਿਹਾ ਟੁੱਟ ਗਿਆ ਜੀ।
ਮਜਬੂਰੀ ਦੇ ਵਿੱਚ ਬਾਈ ਵੇਚਦਾ, ਵੈਸੇ ਤਾਂ ਬਾਈ ਨੇ ਪਾਲਣ ਦੀ ਖਾਤਰ ਲਿਆਂਦੀਆਂ ਸੀ। ਸੌ ਮਜਬੂਰੀ ਪੈ ਜਾਂਦੀ ਹੈ ਜ਼ਿੰਦਗੀ ਦੇ ਵਿੱਚ, ਕਬੀਲਦਾਰੀ ਦੇ ਵਿੱਚ, ਤਾਂ ਕਰਕੇ ਬਾਈ ਕਹਿੰਦਾ ਵੇਚਦਾ। ਚਾਰਾਂ ਦੇ ਮਿੱਤਰੋ ਚਾਰ ਚਾਰ ਹੀ ਥਣ ਹੈ, ਕੋਈ ਖੋਟ ਨਹੀਂ, ਕੋਈ ਸਾਖ ਨਹੀਂ। ਵਜਨ ਇਹ ਵੀ ਚੰਗਾ।
ਕਿਸੇ ਗੱਲ ਦਾ ਕੋਈ ਖੋਟ ਨਹੀਂ ਵੀਰੇ ਇਹਨਾਂ 'ਚ ਕੋਈ।
ਹਾਂਜੀ, ਹਾਂ, ਸਿੰਗ ਸੁੰਗ ਬਹੁਤ ਸੋਹਣਾ ਮਿੱਤਰੋ ਇਹਦੇ ਲੱਗਿਆ ਤੇ ਵਜਨ ਇਹਦਾ ਵੀ ਚੰਗਾ। ਜੈਡ ਬਲੈਕ ਹੈ, ਕੋਈ ਪੂਛ ਮਿੱਤਰੋ, ਪੂਛ ਦੇ ਵਿੱਚ ਇੱਕ ਵੀ ਵਾਲ ਮਿੱਤਰੋ ਚਿੱਟਾ ਨਹੀਂ। ਸੌਦਾ ਵੈਸੇ ਤੁਸੀਂ ਆਪ ਕਰਨਾ, ਆਪਣੀ ਤਸੱਲੀ ਨਾਲ ਕਰਨਾ।
ਆਹ ਤੀਜੇ ਨੰਬਰ ਤੇ ਆ ਗਈ ਬਾਈ।
ਤੀਜੇ ਨੰਬਰ ਉਹਦਾ ਵੀ ਰੇਟ
ਇਹਦਾ ਵੀਰੇ 22,000।
22, ਠੀਕ ਹੈ। ਤੀਜੇ ਨੰਬਰ ਵਾਲੀ ਵੀ ਤੋਰ ਕੇ ਦਿਖਾ ਦਿਓ।
ਲਓ।
ਇਹਦਾ ਵੀ ਝੋਲੀ ਮਿੱਤਰੋ ਹੁਣੀ ਪਤਾ ਲੱਗਦਾ ਵੀ ਬਣਾਊਗੀ ਬਹੁਤ ਸੋਹਣਾ। ਇਹ ਵੀ ਮਿੱਤਰੋ ਕੱਦ ਕਾਠ ਤਿੰਨਾਂ ਦਾ ਮਿੱਤਰੋ, ਜਿਹੜੇ ਕੱਦ ਕਾਠ ਆ ਤਿੰਨਾਂ ਦੇ ਸੇਮ ਨੇ। ਇੱਕ ਦਾ ਥੋੜਾ ਜਿਹਾ ਮਿੱਤਰੋ ਛੋਟਾ ਲੱਗਦਾ, ਉਹ ਥੋੜੀ ਹਲਕੀ ਲੱਗਦੀ ਹੈ ਵਜਨ ਕੰਨੋਂ।
ਆਹ ਚੌਥੀ ਆ ਗਈ।
ਇਹਦਾ ਰੇਟ?
ਇਹਦਾ ਵੀਰੇ 22,000।
ਬਾਈ, ਤਿੰਨਾਂ ਦਾ ਬਾਈ ਬਾਈ ਆ।
ਬਾਈ ਬਾਈ।
ਇਹਦਾ ਫਿਰ ਠੀਕ ਹੈ।
ਆਹ
ਇਹ ਥੋੜਾ ਜਿਹਾ ਸਿਹਤ ਕੰਨੋਂ ਥੋੜੀ ਜਿਹੀ ਹਲਕੀ ਆ ਮਿੱਤਰੋ। ਉਮਰ ਤਿੰਨਾਂ ਚਾਰਾਂ ਦੀ ਮਿੱਤਰੋ ਸੇਮ ਹੀ ਆ। ਸਿੰਗ ਵੀ ਬਹੁਤ ਸੋਹਣਾ ਤੇ ਕੱਦ ਕਾਠ ਤੁਸੀਂ ਬਾਈ ਦੇ ਲੱਕ ਦੇ ਹਿਸਾਬ ਨਾਲ ਤੁਸੀਂ ਲਾ ਸਕਦੇ ਹੋ ਆਪਦੇ ਪਸ਼ੂ ਦਾ ਅੰਦਾਜ਼ਾ ਲਾ ਕੇ। ਤੇ ਬੰਦ ਜੀ, ਬੰਦ। ਹਾਂਜੀ।
ਲੋੜ ਦਾ, ਪੈਸਿਆਂ ਦੀ ਮੈਨੂੰ ਲੋੜ ਆ।
ਠੀਕ ਹੈ।
ਨਹੀਂ ਤਾਂ ਮੈਂ ਪਾਲਣ ਵਾਸਤੇ ਰੱਖੀਆਂ ਸੀ, ਆਪ ਲਿਆਏ ਸੀ ਸ਼ੌਂਕ ਨਾਲ ਪਾਲਣੀਆਂ ਸੀ।
ਓਕੇ ਓਕੇ ਓਕੇ। ਰੇਟ ਇਹਦਾ ਕੀ ਕਰਤਾ ਆਪਾਂ?
ਇਹ ਤਾਂ ਵੀਰੇ ਆਪਾਂ ਕਰਦੇ ਹਾਂ 18,000।
18।
ਹਾਂਜੀ।
ਉਹਦਾ ਬਾਈ ਬਾਈ, ਇਹਦਾ 18।
ਹਾਂਜੀ ਹਾਂਜੀ।
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਨੰਬਰ ਹੈ 78149 65453।
78149 654 ਓਕੇ।
53 ਜੀ।